ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਦੋਨਾਂ ਮਗਰੀ ਕਰਮ ਵਾਲੀਆਂ ਮਗਰ ਵੱਛੀਆਂ ਨੇ ਬਾਈ, ਤੇ ਇੱਕ ਜਿਹੜੀ ਵੈੜ ਆ ਗੱਭਣ ਆ, ਥੋੜੇ ਕੁ ਦਿਨਾਂ ਦੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਆਪਾਂ ਨੂੰ ਰਾਮਪੁਰਾ ਸ਼ਹਿਰ ਰਹਿ ਜਾਂਦਾ ਤੇ ਇੱਧਰੋਂ ਸਲਾਪੁਰਾ, ਵਿਚਾਲੇ ਵੱਡੇ ਰੋਡ ਤੇ ਪਿੰਡ ਆਪਣਾ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 902397652 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਪਲੂਣ ਹੀ ਆ ਬਾਈ ਸੂਈ ਵੀ, ਮਗਰ ਵੱਛੀ ਆ ਜਰਸੀ। ਕੱਲ ਰਾਤ ਦੀ ਸੂਈ ਆ ਵੱਛੀ।
ਠੀਕ ਆ।
ਤੜਕੇ ਜਮਾ ਵਿਹਲੀ ਸੀ, ਕਿਉਂਕਿ ਆਪਣੇ ਵੀਡੀਓ ਤਾਂ ਪਾਉਣਾ ਨਹੀਂ, ਹੁਣ ਤੈਨੂੰ ਫੋਨ ਆਇਆ ਬੈਡ ਮਿਲ ਗਿਆ ਆਪਾਂ ਨੂੰ ਤਾਂ ਵੀਡੀਓ ਪਾਉਣੀ ਆ। ਇਹ ਵੀ ਸਾਫ਼ ਆ ਜਮਾ, ਇਹ ਜਮਾ ਸਾਫ਼ ਆ ਬਈ।
ਠੀਕ ਆ ਬਾਈ,
ਇਹਦੇ ਕੋਲ 12 ਕਿਲੋ ਬੋਲਾ ਹੋਊ ਜੀ। ਕੱਲ ਦੀ ਸੂਈ ਕੋਲੇ 16 17 ਕਿਲੋ ਦੁੱਧ ਦੇਊਗੀ ਇਹ, ਮਾਲਕਾਂ ਦੇ ਦੱਸਣ ਮੁਤਾਬਕ।
ਠੀਕ ਆ ਬਾਈ। ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਫੁੱਲ ਕੁਆਲਿਟੀ ਦੀ ਵੱਛੀ ਦਿੱਤੀ ਹੈ ਕਰਮ ਵਾਲੀ ਨੇ, ਕਿਉਂ ਸਾਲ ਡੇਢ ਸਾਲ ਨੂੰ ਇਹਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਸੋਹਣੀ ਸਾਣੀ ਜਰਸੀ ਬਹੁਤ ਬੱਚੀ ਬਾਈ। ਲੈ
ਕੁਆਲਿਟੀ ਦੇਖੋ, ਕੁਆਲਿਟੀ ਬਹੁਤ ਚੰਗੀ ਹੈ।
ਤੇਰਾ ਪੁੱਤ ਉਧਰ ਲੈ, ਮੂੰਹ ਮਾ ਦੇਖ ਬਾਈ, ਪਿਓਰ ਆ ਜਰਸੀ।
ਲੈ ਬੱਚੀ ਦੀ ਕੁਆਲਿਟੀ ਦੇਖੋ ਪਿਆਰ। ਹਾਂ,
ਥਾਣ ਤੁਹਾਨੂੰ ਬੈਠ ਨੂੰ ਬਹੁਤ ਚੰਗਾ, ਮੂਹਰੋਂ ਮਗਰ ਲੇਵਾ ਲੈ ਡਾਕਟਰ।
ਆਰਡਰ ਦੇਖੋ ਕਮਾਲ ਦਾ, ਚਵਾਈ ਹੋਈ ਵੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਥਾਣ ਤੁਹਾਨੂੰ ਦਿਖਾ ਦੇ,
ਸ਼ਾਮ ਤੱਕ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰਨਾ।
ਹੱਥ ਨੂੰ ਦੇਖੀ ਫਸ ਜਾਣਾ ਬਾਈ। ਲੈ
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ ਭਰਾ?
ਪੂਰੀ ਬਈ ਪੋਲੀ ਤੇ ਠੰਡੀ, ਇੰਨੀਆਂ ਗੱਲਾਂ ਛੱਡ ਦੇ, ਕੱਦ ਵਾਲੀ ਆ, ਜਾਨ ਵਾਲੀ ਬੈੜ ਆ।
ਹੂੰ
ਬਾਕੀ ਗੱਲ ਹੋਰ ਆ ਬਈ, ਜਿਹਨੇ ਵੀ ਲੈਣੀ ਆ ਨਰਕ ਪਰਖ ਕੇ ਲੈ ਜਾ, ਆਪਾਂ ਨੂੰ ਕੋਈ ਲਾਂਭਾ ਨਾ ਦੇਵੇ, ਆਪਣੇ ਘਰੇ ਹਨਾ ਟਣਕਾ ਕੇ ਲੈ ਜਾਵੇ ਜਦੋਂ ਪੈਸੇ ਲਾਉਣੇ ਆ।
ਹੂੰ
ਥਣਾ ਥੁਣਾ ਸਹੀ ਆ।
ਸਹੀ ਆ ਬਾਈ, ਸਹੀ ਆ।
ਜਿਹਨੇ ਆਨਲਾਈਨ ਮੰਗਾਉਣਾ, ਇੱਕ ਹੋਰ ਗੱਲ ਆ ਬਈ, ਜਦੋਂ ਬੈੜ ਚੜ ਗਈ ਵਾਲੇ ਦੇ ਘਰੇ ਉੱਤੇ, ਜਦੋਂ ਪਾਸ ਕਰ ਲਏ, ਠੀਕ ਆ, ਪਾਸ ਜਦੋਂ ਹੋ ਗਈ ਪਾਸ, ਉਦੋਂ ਬਾਅਦ ਆਪਣੀ ਕੋਈ ਗਾਰੰਟੀ ਨਹੀਂ, ਪਾਸ ਤੇ ਗਾਰੰਟੀ ਆਪਣੀ।
ਹੂੰ ਠੀਕ ਆ, ਬਹੁਤ ਠੀਕ।
ਬਾਅਦ ਵਾਲਾ ਫੋਨ ਲਾ ਕੇ ਕਹਿੰਦਾ ਬਈ ਦੁੱਧ ਘੱਟ ਵੱਧ ਹਨਾ, ਕੀ ਫਾਇਦਾ, ਬਾਅਦ 'ਚ ਸਾਂਭਦਾ ਨਹੀਂ ਲੈ ਕਰਦਾ ਨਹੀਂ ਬਈ ਯਾਰ।
ਸਹੀ ਗੱਲ ਆ ਬਾਈ। ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਚੰਗੀ ਆ ਵੜ ਤੇ ਸੁਨੱਖੀ ਦੇ।
ਥਣਾ ਥੁਣਾ ਦੀ ਭਾਰ ਭੂਰ ਦੀ ਗਾਰੰਟੀ ਹੋ। ਉਹ ਵਾਲਾ ਉਹਦੀ ਚੈੱਕ ਕਰਕੇ ਲੈ, ਸੋਹਣੀ ਸੁਨੱਖੀ ਫੁੱਲ ਆ ਬੱਚੀ
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸੁਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ, ਤੋਰਾ ਇੱਕ ਨੰਬਰ, ਆਰਡਰ ਕਮਾਲ ਦਾ।
ਇਹ ਬਈ, ਜਮਾ ਸਾਫ ਆ ਤੜਕੇ ਦੀ। ਐਨ ਡਾਕਟਰ ਵੀ ਛੱਡੀ ਛੱਡੀ, ਉਹ ਲੇਵਾ ਮੂਹਰੋਂ ਦੇਖ ਕਿੱਥੋਂ ਲੱਗਿਆ ਬੱਚੀ ਨੂੰ ਸਟਾਰਟਿੰਗ ਆ।
ਸਹੀ ਗੱਲ ਆ ਲੈ, ਮੂਹਰੋਂ ਲੇਵਾ ਦੇਖੋ ਬਈ, ਸਟਾਰਟਿੰਗ ਆ ਜਿਹੜੀ ਬਹੁਤ ਚੰਗੀ ਆ।
ਲੈ
ਬਾਕੀ ਸ਼ਾਮ ਨੂੰ ਦੇਖੋ ਆਰਡਰ ਕਮਾਲ ਦਾ ਤਿਆਰ ਕਰ ਲਓ।
ਮੁੱਠੀ ਵਾਲਾ ਥਾਣ ਆ, ਠੰਡੀ ਸੀ ਲਾ, ਲੇਵਾ ਫੁੱਲ ਆ ਬੈੜ ਨੂੰ। ਕੱਦ ਵਾਲੀ ਮਗਰ ਵੀ ਵੱਛੀ ਆ ਬਈ, ਦੋ ਚੀਜ਼ਾਂ ਆ
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਜਾਇਜ਼ ਜਮਾ?
ਬਈ। ਇਹਦਾ ਮੁੱਲ ਆ ਜਿਹੜਾ ਆਪਣਾ ਲੈਣ ਦੇਣ ਆ ਬਸ ਜਮਾ ਜਾਇਜ਼।
ਹੂੰ ਹੂੰ
ਇਹ 55,000 ਦੇ 500 ਛੋੜ ਹੋਈ 55 ਚੋਂ 54,500 ਰੁਪਏ ਲਵਾਂਗੇ ਵੱਛੀ ਦਾ।
ਠੀਕ ਆ, 55
ਊਂ ਮੁੱਲ ਕਿਸੇ ਨੇ ਕਰਾਉਣਾ ਵੀ ਅਗਲਾ ਜਦ ਜਾਈ ਵਾਲਾ ਕੰਮ ਫਿਰ 65,000 ਆ ਬਈ ਉਵੇਂ ਤਾਂ।
ਠੀਕ ਆ। ਮੁੱਲ ਕਰਾਉਣਾ 65 60 ਜਿੰਨਾ ਮਰਜ਼ੀ ਕਰਾ ਲਓ, 55,000 ਚ ਬਾਈ ਕਹਿੰਦਾ ਛੋੜ ਹੋ ਜੂਗੀ, ਮੁੱਲ ਜਮਾ ਜਾਇਜ਼ ਆ ਬਾਈ, ਚੰਗੀ ਆ ਬੈੜ।
ਹਾਂ, ਕਿਸੇ ਨੇ ਨਹੀਂ ਭਾਅ ਦੇਣਾ ਡਾਕਟਰ, ਆਪਣਾ ਜਮਾ ਜਾਇਜ਼ ਭਾਅ ਹੁੰਦਾ। ਉਦੋਂ ਵੀ ਆਪਾਂ ਅੱਧੇ ਘੰਟੇ ਵੀਡੀਓ ਫਾੜੀ ਵਾਲਾ ਲੇਵਾ ਲਿਆ ਵੱਛੀ ਨੂੰ, ਐ ਨਹੀਂ ਗੱਲ ਠੰਡੀ।
ਸਹੀ। ਹਾਂ, ਫਾੜੀ ਵਾਲਾ ਆਰਡਰ, ਲੇਵਾ ਦੇਖੋ, ਬਾਕੀ ਸ਼ਾਮ ਨੂੰ ਦੇਖੋ ਲੇਵਾ ਦਾ ਕਮਾਲ ਦਾ ਹਾਂ, ਥਣ ਦੇਖ ਬਾਈ ਕਮਾਲ ਦਾ ਲੱਗਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਆਰਡਰ ਕਮਾਲ।
ਲੈ ਲੈ ਮਗਰ ਮੂਹਰ ਦਾ ਡਾਕਟਰ, ਮਗਰ ਦੇ ਲਾ ਉਨਾ ਹੀ ਆ। ਲੈ ਚੱਲ ਪੁੱਤ, ਇਹ ਥੋੜਾ ਡਰਦੀ ਆ, ਉਹ ਪਾਇਪ ਵੀ ਨਹੀਂ ਲੈਂਦੇ ਆਪਾਂ ਚਲਾਦੇ ਉਹਨਾਂ ਹੀ ਮੂਹਰੇ ਲੇਵਾ ਤੇ ਉਦੋਂ ਵੱਧ ਮਗਰ ਡਾਕਟਰ, ਇਹ ਨਹੀਂ ਗੱਲ।
ਸਹੀ। ਸਹੀ ਗੱਲ ਆ। ਲੈ ਮੂਹਰੋਂ ਲੇਵਾ ਦੇਖੋ, ਮੂਹਰੋਂ ਵੀ ਲੇਵਾ ਬਹੁਤ ਆ ਕਰਮ ਵਾਲੀ ਦਾ।
ਲੈ
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਲਿਜਾਣਾ।
ਆਈ ਬਈ, ਐ ਨਹੀਂ ਗੱਲ ਵੀ ਆਪਾਂ ਵੀਡੀਓ ਕੱਟ ਕੇ ਉਵੇਂ ਨਹੀਂ, ਜਿਵੇਂ ਮਰਜ਼ੀ ਬਹਿ ਕੇ ਜੀ ਬੱਚਾ ਛੱਡ ਕੇ ਲੈ ਵੀ ਪੱਬ ਹਲਿਆ ਜੂ ਲੈ, ਉਹ ਜਿਹਾ ਕੰਮ ਨਹੀਂ ਲੈ ਬਈ।
ਸਹੀ ਗੱਲ ਆ ਬਾਈ। ਲੈ
ਲੈ।
ਠੰਡੀ ਕਰਮ ਵਾਲੀ ਫੁੱਲ, ਚਵਾਈ ਦੇਖੋ, ਚਵਾਈ ਬੜੀ ਚੰਗੀ ਆ ਨਾ।
ਹਾਂ, ਚਵਾਈ ਚੁਈ ਦਾ ਇੱਕ ਨੰਬਰ ਆ ਬਾਈ।
ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਲੈ ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ। ਠੰਡੀ ਫੁੱਲ ਆ ਬਾਈ, ਕੋਈ ਬਾਈ ਕਹਿੰਦਾ ਨਿਆਣਾ ਨਾ ਪਾਓ, ਕੁਛ ਵੀ ਕੋਈ
ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਨਾ ਡਾਕਟਰ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਹੈ ਨਾ। ਚਵਾਈ ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਬੜਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਲੈ, ਬਾਹਲੀ ਚੰਗੀ ਚਵਾਈ।
ਮੁੱਠੀ ਵਾਲਾ ਥਣ ਆ ਡਾਕਟਰ ਯਾਰ, ਚਾਰੇ ਐ ਨਹੀਂ ਗੱਲ ਆਪਾਂ।
ਵਾਲਾ ਥਣ, ਕੱਲਾ ਕੱਲਾ ਥਣ ਲੈ, ਕੀ ਬਾਤ ਆ।
ਥਣ ਥੁਣ ਦਾ ਨਹੀਂ ਚੱਕਰ।
ਫੁੱਲ ਆ।
ਥਣ ਤਾਂ ਇਧਰੋਂ ਦਿਖਾ ਦੇ ਡਾਕਟਰ, ਇਹ ਨਹੀਂ ਗੱਲ ਲੈ।
ਚਵਾਈ ਬਾਹਲੀ ਚੰਗੀ ਆ ਨਾ।
ਬਾਹਲੀ ਯਾਰ, ਇੱਕ ਨੰਬਰ ਆ, ਥਣ ਦੇਖ ਲੈ ਚਾਰੇ ਕਿੰਨੀ ਕਿੰਨੀ ਵਿਸਤ ਆ ਬਾਈ।
ਪੂਰੀ ਵਿੱਥੀ ਤੇ ਪੀੜ੍ਹੀ ਦੇ ਪਾਵੇ ਵਰਗੇ।
ਜਿਹੜੇ ਨੂੰ ਮਰਜ਼ੀ ਹੱਥ ਪਾ ਲਾ, ਐ ਨਹੀਂ ਗੱਲ ਲੈ।
ਠੰਡੀ ਦੇਖੋ, ਚਵਾਈ ਦੇਖੋ, ਖੜਕਾ ਸੁਣਦਾ ਚਵਾਈ ਦਾ ਬਾਈ। ਮੁੱਲ ਜਮਾ
ਜਾਇਜ਼ ਆ ਬਾਈ। ਹੁਣ ਪਸਮਾ ਕੇ ਥਣ ਦੇਖ ਵੱਛੀ ਨੇ ਕਿਹੋ ਜਿਹਾ ਕੱਢਤਾ ਬਈ ਯਾਰ।
ਸਹੀ ਆ ਬਾਈ, ਲੈ।
ਹੈ ਚਵਾਈ ਵੀ ਤੀਜੂ ਹੀ ਆ ਤੜਕੇ ਹੋਈ।
ਹਾਂ, ਹੱਥੀਂ ਚੋ ਲਾ, ਮਸ਼ੀਨ ਨਾਲ ਚੋ ਲਾ, ਤਾਂ ਵੀ ਕੋਈ ਚੱਕਰ ਨਹੀਂ।
ਲੇਵਾ ਦੇਖ ਕਿੰਨਾ ਨਾਲੇ ਵੱਛੀ ਨੂੰ।
ਲੇਵੇ ਦੀ ਫੀਡਿੰਗ ਚੈੱਕ ਕਰ। ਬਾਕੀ ਸ਼ਾਮ ਨੂੰ ਦੇਖੋ ਜੀ ਅਡਰ ਦਾ ਕਮਾਲ।
ਫਾਹ ਜਾਣਾ ਤੜਕੇ ਹੱਥ ਨੂੰ ਨਾ, ਇਹ ਕਿਹੜਾ ਵੀ ਛੱਡੀ ਛੁੱਡੀ ਵਾਲਾ ਕੰਮ ਤਾਂ ਹੈ ਨਹੀਂ ਹੁਣ ਡਾਕਟਰ, ਸਾਫ ਆ ਜਮਾ।
ਹਾਂਜੀ ਹਾਂਜੀ, ਠੀਕ ਆ ਬਾਈ। ਅੱਗੇ 2 ਨੰਬਰ ਐਰਸ਼ਾਇਰ ਬਰੀਡ।
ਬਈ ਰਾਤ ਕੱਲ ਹੱਥਾਂ ਦੀ ਸੂਈ ਐਰਸ਼ਾਇਰ ਆ। ਮੂੰਹੋਂ ਪਿਓਰ ਚਾਰ ਦੰਦ ਲੈ, ਪਹਿਲਾਂ ਚਾਂਦੀ ਦਿਖਾ ਦੇ ਡਾਕਟਰ ਵਾਲੇ ਨੂੰ।
ਚਾਰ ਦੰਦ, ਲੈ ਦੰਦ ਚੈੱਕ ਕਰ ਲਓ, ਕੀ ਬਾਤ ਆ।
ਕੋਈ ਮਰਜ਼ੀ ਪਟਕ ਲੈ, ਪੂਰੇ ਕੱਦ ਵਾਲੀ ਥਣ ਲੈ ਬਈ। ਬਈ ਮਾਲਕ ਦਾ 23-24 ਕਿਲੋ ਦੁੱਧ ਕਹਿੰਦਾ, 20 ਕਿਲੋ ਠੰਡਾ ਦੁੱਧ ਦੇ ਦੂ ਵੱਛੀ। ਠੀਕ ਆ, ਇੰਨਾ ਦਾ ਆਪਾਂ ਨੂੰ ਹਰ ਇੱਕ ਨੂੰ ਹੀ ਦਿਸੀ ਜਾਂਦਾ, ਥਣ ਲੇਵਾ
ਦੇਖ, ਲੇਵੇ ਦੀ ਸਫਾਈ ਚੈੱਕ ਕਰ ਬਈ, ਕਮਾਲ ਦੀ ਆ।
ਇਹ ਵੀ ਬਈ ਬੁੱਟਰਾਂ ਤੋਂ ਲਈ ਆ, ਤੜਕੇ ਚੋਈ ਵੀ ਆ। ਠੀਕ ਆ, ਆਪਾਂ ਤਾਂ ਹੁਣੀ ਲੈ ਘੰਟਾ ਕੁ ਹੋਇਆ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਲੇਵੇ ਦੀ ਸਫਾਈ ਦੇਖੋ।
ਮੁੱਠੀ ਵਾਲਾ ਥਣ ਆ, ਮੂਹਰੇ ਦੇਖ ਡਾਕਟਰ, ਓਨਾ ਹੀ ਮੂਹਰੇ ਤੇ ਓਨਾ ਮਗਰ ਆ, ਪੱਟਾਂ ਤੋਂ ਐ ਵੀ ਦਿਖਾ ਦੇ।
ਚਵਾਈ?
ਚਵਾਈ ਦਾ ਤਾਂ ਅੰਤ ਹੀ ਕੋਈ ਨਹੀਂ ਡਾਕਟਰ।
ਸਹੀ ਗੱਲ ਆ। ਬੱਚਾ ਕੀ ਦੇਤਾ ਨੇ?
ਵੱਛੀ ਆ ਵੀਰੇ, ਪੂਰੀ ਟੌਪ ਕਲਾਸ ਮਗਰ ਲੈ।
ਬਾਤ ਆ ਬਈ, ਦੋ ਨਗ।
ਦੋ ਨਗ ਆ ਬਈ ਅੱਜ।
ਬੱਚਾ ਮਗਰ ਵੱਛੀ, ਵੱਛੀ ਵੀ ਮੈਂ ਕਹਿੰਦਾ ਕਿਆ ਬਾਤ।
ਬਹੁਤ ਚੰਗੇ ਟੀਕੇ ਦੀ ਵੱਛੀ ਆ ਬਾਈ।
ਡਾਇਮੰਡ ਪੀਸ ਆ। ਹਾਂ। ਨਾਸਾਂ ਨੂਸਾਂ ਗੁਲਾਬੀ, ਪੂਰੀ ਫੁੱਲ ਕੁਆਲਿਟੀ ਦੀ ਵੱਛੀ ਆ ਬਈ। ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ।
ਬਈ ਆਪ ਵੀ ਵੱਛੀ ਦੰਦਾਂ 'ਚ ਆ ਤੇ ਇਹ ਵੀ ਵੱਛੀ। ਫਾਰਮ ਵਾਲੇ ਬੰਦੇ ਫੋਨ ਲਾਉਂਦੇ ਵੀ ਵੱਛੀ ਹੋਵੇ ਤੇ ਦੰਦਾਂ 'ਚ ਵੜ ਹੋਵੇ, ਕਿਤੇ ਨਿਕਲਦੀ ਆ। ਅੱਗੇ ਪਿੱਛੇ ਲੇਵਾ, ਕੱਦ ਕੁੱਦ ਦੀ ਤਾਹਾਂ ਤੋਂ ਪਿੱਠ ਪੁੱਠ ਦਿਖਾ ਦੇ ਕਿਹੋ ਜਿਹੀ ਲੱਗੀ ਆ ਬਈ ਲੈ।
ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ।
ਚਵਾਈ ਚਵੂਈ ਦਾ ਅੰਤ ਕੋਈ ਨਹੀਂ ਬਈ। ਇੱਕ ਨੰਬਰ ਆ ਥੱਲੇ ਆਉਂਦਾ। ਐਰ ਸ਼ਹਿਰ ਆ, ਮਾਰਕੀਟ ਫੁੱਲ ਆ ਇਹਦੀ ਬਈ, ਮਿਲਦੀ ਨਹੀਂ ਲੈ।
ਮਿਲਦੀ
ਲੈ ਜਾ ਜੋ ਦਿਖਾ ਦੇ ਕੰਨ ਕੁੰਨ ਕਿੰਨੀ ਜ਼ਿਆਦਾ।
ਕੰਨ ਕੁੰਨ ਛੋਟਾ, ਬਸ। ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਦੇਖੋ ਕਰਮ ਵਾਲੀ ਦਾ। ਲੇਵਾ ਬਾਹਲਾ ਚੰਗਾ ਹੈ ਨਾ।
ਬਾਹਲਾ ਚੰਗਾ ਬਈ, ਲੈ ਐ ਨੀ।
ਕੁਆਲਿਟੀ ਫੁੱਲ ਚੰਗੀ ਆ, ਤੋਰਾ ਇੱਕ ਨੰਬਰ। ਮੂਹਰੋਂ ਲੇਵਾ ਚੈੱਕ ਕਰੋ ਬਈ, ਕਮਾਲ ਦਾ। ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ, ਪਲੀ ਵੀ ਆ ਬੈੜ, ਕੋਈ ਐ ਨਹੀਂ
ਲੱਸੀ ਫਿੱਕੀ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀ ਬਈ ਯਾਰ।
ਛੋਟੀ ਆ ਹਨਾ, ਕੱਦ ਵੀ ਕਰਮ ਵਾਲੀ ਦਾ ਪੂਰਾ ਚੰਗਾ ਹੈਗਾ ਬਾਈ। ਕਿੰਨਾ ਕੁ ਦੁੱਧ ਦੇ ਦੂ
ਬਾਈ? 20 ਕਿਲੋ ਠੰਡਾ ਦੁੱਧ ਦੇ ਦੂ ਵੱਛੀ। ਮਾਲਕ ਤਾਂ 22 ਤੇ ਹੀ ਕਹਿੰਦੇ ਆ, ਮਾਲਕਾਂ ਤੋਂ ਆਪਾਂ ਘੱਟ ਹੀ ਦੱਸ ਦਿੰਦੇ ਕਿਉਂਕਿ ਇਹ ਆਪਣੀਆਂ ਵੀ ਲਈਆਂ ਬਈ। ਬਾਕੀ ਜੇ ਕੁਆਲਿਟੀ ਆ, ਜਾਤ ਬਰੀਡ ਆ, ਪਹਿਲਾ ਸੂਆ ਵੈੜ ਆ ਯਾਰ।
ਇੰਨਾ ਤਾਂ ਆਰਾਮ ਨਾਲ ਦੁੱਧ ਦੇਣਾ ਚਾਹੀਦਾ ਵੱਛੀ ਨੂੰ।
ਸਹੀ ਗੱਲ ਆ ਬਾਈ।
ਇੰਨਾ ਦੁੱਧ ਹੋਰ ਕਿਸੇ ਕੋਲ ਫਾਰਮ ਫੂਰਮ ਵਾਲਾ 27 28 ਕਿਲੋ ਹੀ ਕਹਿੰਦਾ, ਇੰਨਾ ਜੁਗਾੜ ਲੱਗਿਆ ਵੱਛੀ ਨੂੰ ਥਣ ਲੇਵਾ ਤਾਂ।
ਕੁਆਲਿਟੀ ਬਾਹਲੀ ਹੈ ਯਾਰ। ਬਾਹਲੀ ਆ ਬੱਚੀ।
ਹੁਣ ਦਿਖਾ ਡਾਕਟਰ, ਮੁੱਠੀ ਮੁੱਠੀ ਦਾ ਥਣ ਆ, ਕਿੱਥੇ ਪਿਆ ਲੇਵਾ ਮੂਹਰੇ ਵੀ।
ਲੈ ਲੇਵਾ ਦੇਖੋ ਬਾਈ, ਗਿੱਠ ਡੇਢ ਗਿੱਠ ਲੇਵਾ ਮੂੰਹ ਨੂੰ ਤਿਆਰ ਕਰੀ ਬੈਠੀ ਆ ਪੂਰੀ ਵਿੱਥੀ।
ਧੁੰਨੀ ਦੀ ਲੇਵਾ ਲੱਗਿਆ ਪਿਆ ਬਾਈ ਇਧਰੋਂ ਫਾੜੀ ਵਾਲਾ ਲੇਵਾ ਬਈ, ਪੈੱਠ ਪੁੱਠ ਦੀ ਲੈ ਸਿੱਧੀ ਆ ਤਾਂ ਤੋਂ ਐ ਨੀ ਵੀ ਉੱਚੀ ਨੀਵੀਂ ਤੇ ਇਧਰੋਂ ਵੀ ਲੇਵਾ ਓਨਾ ਹੀ ਆ, ਫਾੜੀ ਵਾਲਾ ਲੇਵਾ ਲੈ ਬੱਚੀ।
ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਸਹੀ ਗੱਲ ਆ ਬਾਈ, ਹਾਂ। ਸਹੀ ਗੱਲ ਆ।
ਠੰਡੀ ਸੀਲ ਇੰਨੀਆਂ ਗੱਲਾਂ
ਫੁੱਲਾਂ ਦਾ ਧੱਕ ਕੇ ਪਰੇ ਕਰਨੀ ਪੈਂਦੀ ਆ।
ਬਾਹਲੀ ਠੰਡੀ ਸੀਲ ਆ ਡਾਕਟਰ ਲੈ।
ਲੇਵਾ ਦੇਖੋ ਲੈ, ਕਮਾਲ ਆ।
ਮੁੱਠੀ ਵਾਲਾ ਥਣ ਲੱਗਿਆ ਬਾਈ ਪੂਰਾ ਯਾਰ।
ਮੈਂ ਕਹਿੰਦਾ
ਲੈ ਆਪਾਂ ਧਾਰਾਂ ਮਾਰ ਕੇ ਦਿਖਾਉਣਾ, ਲੇਵਾ ਦੇਖੀ ਤੇ ਚਵਾਈ ਚੂਈ ਦੇਖੀ ਬੱਚੇ ਨੂੰ ਕਿਹੋ ਜਿਹੀ ਲੱਗੀ ਵੀ ਆ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਦਿੰਦੇ ਆ ਬਾਈ। ਠੰਡੀ ਸੀਲ ਆ, ਐਰਸ਼ਾਇਰ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ, ਵੱਛੀ ਵੀ ਕਰਮ ਵਾਲੀ ਨੇ ਇੱਕ ਨੰਬਰ ਦਿੱਤੀ ਆ, ਪਾਲਣ ਵਾਲੀ।
ਠੰਡੀ ਦਾ ਇੰਨੀ ਆਈ ਪਿਆ ਡਾਕਟਰ, ਕੋਈ ਚੱਕਰ ਹੀ ਨਹੀਂ ਲੈ।
ਚਵਾਈ ਦੇਖੋ ਲੈ, ਪੂਰਾ ਮੋਟਾ ਮੋਟਾ ਚੋਣ ਲੱਗਿਆ, ਇੱਕ ਨੰਬਰ ਚਵਾਈ।
ਬਾਈ ਯਾਰ ਮੁੱਠੀ ਵਾਲਾ ਥਣ ਆ, ਤੜਕੇ ਦੀ ਵਿਹਲੀ ਹੋਈ ਆ, ਦੁੱਧ ਤਾਂ ਵੱਛੀ ਨੇ ਵੱਧ ਹੀ ਦੇਣਾ, ਆਪਾਂ ਤਾਂ ਊਂ ਕਹਿੰਦੇ ਆ ਨਾ, ਅਗਲੇ ਨੂੰ ਬਾਅਦ ਚ ਲਾਂਭਾ ਆਉਂਦਾ, ਉਹ ਜਿਹੀਆਂ ਗੱਲਾਂ ਨਹੀਂ ਆਪਾਂ ਕਰਨੀਆਂ, ਨਾ ਲਿਆ ਕਿਸੇ ਤੋਂ ਨਾ ਦੇਣਾ ਲਾਂਭਾ।
ਬਾਹਲੀ ਚੰਗੀ ਚਵਾਈ ਆ ਨਾ।
ਥੱਲਿਓਂ ਇੱਕ ਨੰਬਰ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਨਾ ਕੋਈ ਨਿਆਣਾ ਪਾਇਆ, ਕੋਈ ਚੱਕਰ ਨਹੀਂ, ਠੰਡੀ ਸੀਲ ਫੁੱਲ ਆ, ਜਿੱਥੇ ਪੈਰ ਧਰਿਆ ਸੀ
ਲੈ ਡਾਕਟਰ, ਲੇਵਾ ਦੇ ਕਿਹੋ ਜਿਹਾ ਲੱਗਿਆ ਵੱਛੀ ਨੂੰ।
ਲੇਵਾ ਦੇਖ ਤੂੰ, ਮੈਂ ਕਹਿੰਦਾ ਗੁਲਾਬੀ ਗੁਲਾਬੀ ਲੇਵਾ, ਕਿਆ ਬਾਤ, ਫਿਟਿੰਗ।
ਯਾਰ ਗਿੱਠ ਬਾਹਰ ਫਿਰਦਾ ਪਿੱਛੇ ਲੈ ਪੱਟਾਂ ਤੋਂ ਲੈ ਬਾਈ, ਫਾੜੀ ਦੇਖ ਲੈ ਵੱਛੀ ਦੇ।
ਤੇ ਮੁੱਲ ਕੀ ਇਹਦਾ ਜਾਇਜ਼ ਆ ਭਰਾ?
ਬਾਈ ਮੁੱਲ ਆਪਾਂ ਫੋਨ ਇਹਦੇ ਤੇ ਹੀ ਕਰਦਾ, ਵੀਡੀਓ ਚ ਆਏ ਨਹੀਂ ਵੀ ਫੋਨ ਤੇ ਕਰਨਾ, ਪਰ ਹੋ ਲੈਣਾ 83,000 ਰੁਪਏ ਲਵਾਂਗੇ ਵੱਛੀ ਦਾ।
ਚੱਕ ਬਾਈ।
ਮੁੱਲ 1 10 15 ਜਿੰਨਾ ਮਰਜ਼ੀ ਵਾਲਾ ਕਰਾ ਦੇ। ਕੁਆਲਿਟੀ ਥਣ ਥੂਣ ਸਾਰੇ ਪਾਸੇ ਇੱਕ ਨੰਬਰ ਆ, ਜੇਰ ਜੂਰ ਦੀ ਵੀ ਕੰਪਲੀਟ ਆ ਫੁੱਲ।
83,000 ਜਮਾ ਜਾਇਜ਼ ਮੁੱਲ ਆ, ਵੈੜ ਬਹੁਤ ਚੰਗੀ ਆ, ਸੂਈ ਸਵਾਈ ਬੱਚਾ ਓਕੇ ਆ ਬਈ, ਨੰਬਰ 1 ਵੈੜ ਆ ਬਈ।
ਕਿਸੇ ਨੇ ਵੀ ਨਹੀਂ ਦੇਣੀ ਬਈ ਲੈ। ਲੈ।
ਫੁੱਲ ਕੁਆਲਿਟੀ।
ਕੁਆਲਿਟੀ ਵੀ ਯਾਰ ਸ਼ਹਿਰ ਆ, ਕਹਿਣ ਨੂੰ ਦੀ ਗੱਲ ਨਹੀਂ, ਫੁੱਲ ਹੀ ਯਾਰ ਸ਼ਹਿਰ ਆ।
ਦੰਦਾਂ ਚ ਵੈੜ ਆਂਗਾ, ਕੋਈ ਗਾਂ ਨਹੀਂ ਹੈਗੀ ਵੀ ਸੂਈ ਨਹੀਂ। ਅੱਗੇ ਵੀਰੇ ਲਾਸਟ 3 ਨੰਬਰ।
ਬਾਈ ਫੁੱਲ ਵੱਡੀ ਵੈੜ ਆ, ਦੂਜਾ ਸੂਆ ਸੂੰਦੀ ਆ, ਪਲੂਣ ਦਾ 23 24 ਕਿਲੋ ਦੁੱਧ ਦਿੱਤਾ ਮਾਲਕਾਂ ਦਾ। ਠੀਕ ਆ ਕਿਹਾ ਵਾ ਨਹੀਂ ਆਪਾਂ ਨੂੰ ਮਾਲਕ ਨੇ, ਆਪਾਂ ਨੂੰ ਵੀ ਦੱਸਣਾ ਦਿੱਤਾ ਵੀ ਉਹ ਥਣ ਲੇਵੇ ਵਾਲੀ ਬੜਾ ਹਜੇ ਲੈ ਜੂ 4-5 ਦਿਨ ਲੈ ਬਈ।
ਅਡਰ ਦੀ ਫਿਟਿੰਗ ਚੈੱਕ ਕਰਿਓ ਲੈ, ਬਰੀਕੀ ਚੈੱਕ ਕਰਿਓ ਲੈ।
ਲਫਾਫੇ ਵਰਗਾ ਲੇਵਾ ਬਈ ਲੈ।
ਲਫਾਫੇ ਵਰਗਾ ਲੇਵਾ।
ਲੈ ਥਣ ਥੁਣ ਦਿਖਾ ਦੇ।
ਕੱਲਾ ਥਣ ਗੁਲਾਬੀ ਥਣ।
ਐਨੀ ਬਣਨੀ ਆ ਵੱਛੀ ਨੇ ਬਈ, ਇੱਥੋਂ ਤੱਕ ਲੇਵਾ ਲਾਣਾ ਸੂਣ ਤੀਕਰ ਲੈ।
ਸਹੀ ਗੱਲ ਆ, ਬਣੂ ਬਹੁਤ ਯਾਰ।
ਮੂਹਰੋਂ ਦੇ ਡਾਕਟਰ ਕਿੰਨੀ ਫਿਰਦੀ ਆ, ਮੂਹਰੇ ਲੇਵਾ ਲਈ ਲੈ। ਲੈ।
ਮੂਹਰੋਂ ਲੇਵਾ ਦੇਖਿਓ ਲੈ, ਗਿੱਠ ਲੇਵਾ ਮੂੰਹ ਨੂੰ।
ਥਣ ਦਿਖਾ ਦੇ ਲੈ। ਐ ਨਹੀਂ ਗੱਲ ਆਪਾਂ ਅਗਲਾ ਕਹਿੰਦਾ ਗੱਭਣ ਦਾ ਧਾਰ ਵੀ ਮਾਰ ਦਿੰਦੇ ਆ।
ਲੈ ਬਾਈ, ਗੱਭਣ ਦੀ ਵੀ ਚਵਾਈ ਕਰ ਲਾ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ ਠੰਡੀ ਫੁੱਲ ਆ, ਨਾਲੇ ਗੱਭਣ ਆ ਹਜੇ। ਲੈ ਚਵਾਈ ਬਾਹਲੀ ਚੰਗੀ ਹੈ ਨਾ।
ਇੱਕ ਨੰਬਰ ਹੋਊ ਡਾਕਟਰ, ਤਾਂ ਹੀ ਆਪਾਂ ਗੱਭਣ ਨੂੰ ਅਗਲਾ ਕਹਿੰਦਾ ਧਾਰਾਂ ਮਾਰ ਕੇ ਦਿਖਾ ਦਿੰਦੇ ਲੈ।
ਲੈ ਗੱਭਣ ਦੀਆਂ ਧਾਰਾਂ ਮਾਰਤੀਆਂ, ਕੋਈ ਚੱਕਰ ਨਹੀਂ।
ਬਾਈ 25 ਕਿਲੋ ਦੁੱਧ ਦੇ ਦੂ ਵੱਛੀ ਖੁੱਲ੍ਹਾ। ਇੰਨੀ ਬਰੀਕ ਆ ਲੈ, ਵਜਨ ਪਿੱਠ ਪੁੱਠ ਦਿਖਾ ਕਿੰਨੀ ਚੌੜੀ ਤਾਂ ਵਜਨ ਦੇਖ ਬਾਈ ਲੈ।
ਫੁੱਲ ਚੌੜੀ ਆ, ਪਲੀ ਵੀ ਆ ਪੱਧਰ
ਫੁੱਲ ਬਾਈ ਲੈ, ਲਫਾਫਾ ਹੀ ਆ ਥੱਲੇ ਉਹਦਾ ਲੈ।
ਰਬੜ ਵਾਂਗੂ ਵਾਧਾ, ਪੂਰੀ ਪਲਾਈ ਪਈ ਆ ਹਜੇ ਸਾਰਾ।
ਬਾਹਲਾ ਬਣਨ ਲੇਵਾ ਬਈ, ਇੱਥੋਂ ਤੱਕ ਲਾ ਦੇਣਾ ਵੱਛੀ ਨੇ ਜਿਹਦੇ ਸੂਣਾ ਲੈ।
ਬਣ ਕੇ ਸੂਣਾ, ਗੱਲਾਂ ਕਰਾ
ਲੈ। ਆ ਦਾਗ ਜਾ ਵੀ ਉਹੀ ਆ, ਕਈ ਵਾਰ ਵਹਿਮ ਜਿਹਾ ਕਰ ਦਿੰਦਾ ਲੈ, ਤੌਂਕਾ ਵੀ ਆਵੇ, ਮੂੰਹ ਵੀ ਆਪਾਂ ਦੇਣਦਾਰ ਆ। ਲੈ।
ਸਹੀ ਗੱਲ ਆ ਲੈ। ਨਾੜਾਂ ਨੂੜਾਂ ਫੁੱਲ ਚੰਗੀਆਂ।
ਲੇਵਾ ਦੇ ਪੰਡ ਜਿੱਡਾ ਲਈ ਫਿਰਦੇ ਵੱਛੀ ਅੱਜ ਹੀ ਬਈ।
ਠੰਡੀ ਬਹੁਤ ਆ ਨਾ।
ਬਾਹਲੀ ਜ਼ਿਆਦੇ ਆ ਬਈ, ਮਗਰ ਦੀ ਚੋ ਲੇ, ਮੂਹਰ ਦੀ ਚੋ ਲੇ ਕੋਈ।
ਜਿੱਧਰ ਦੀ ਮਰਜ਼ੀ ਬੈਠਾ ਰਹੇ, ਧਾਰਾਂ ਮਾਰੀ।
ਫੁੱਲ ਵਜਨ, ਫੁੱਲ ਕੁਆਲਿਟੀ ਵਾਲੀ ਵੱਛੀ ਆ, ਸੋਹਣੀ ਸੁਨੱਖੀ ਦਾ ਤਾਂ ਕੋਈ ਅੰਤ ਹੀ ਨਹੀਂ।
ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਥਣ ਬੜਾ ਕਮਾਲ ਦਾ ਲੱਗਿਆ ਬਾਈ।
ਵਜਨ ਵੁਜਨ ਫੁੱਲ ਆ ਬਾਈ ਯਾਰ।
ਹੱਥੀ ਚਵਾਈ ਵਾਲਾ ਥਣ ਆ, ਕੋਈ ਐ ਨਹੀਂਗਾ। ਲੈ ਤੋਰਾ ਦੇਖੋ ਬਾਈ, ਤੋਰਾ ਵੀ ਇੱਕ ਨੰਬਰ।
ਬਾਹਲੀ ਚੰਗੀ ਆ ਬਈ, ਵਜਨ ਬਹੁਤ ਆ, ਵੱਛੀ ਵੱਡੀ ਆ ਫੁੱਲ ਆ, ਨਹੀਂ ਛੋਟੀ ਲੈ। ਠੰਡੀ ਇੰਨੇ ਰੱਸਾ ਛੱਡ ਕੇ ਪਈ ਆ ਥੱਲੇ ਲੈ।
ਪਲੀ ਵੀ ਬਹੁਤ ਆ, ਲੈ ਵਿਹੜੇ ਦੇ ਵਿਚਾਲੇ ਖੜਾ ਲਈ ਜਿਵੇਂ ਮਰਜ਼ੀ,
ਕੁਆਲਿਟੀ ਲੈ ਬਾਈ, ਲਾਉਂਦੀ ਦੇਖੀ ਤੂੰ ਲੇਵਾ ਡਾਕਟਰਾ ਕਿੰਨਾ ਹੋਊ ਵੱਛੀ ਨੂੰ।
ਮੈਂ ਕਹਿੰਦਾ ਕਿਆ
ਜਿੱਦੇ ਤਿਆਰ ਹੋ ਗਈ।
ਇੱਕ ਨੰਬਰ ਵੈੜ ਆ ਯਾਰ ਬਾਈ, ਇੱਕ ਨੰਬਰ।
ਬਾਹਲੀ ਠੰਡੀ ਸੀਲ ਆ ਯਾਰ ਬਾਈ ਯਾਰ, ਐ ਨਹੀਂ ਤਾਂ ਕਿਤੇ ਨਿਕਲਣ ਕੋਈ ਨਹੀਂ।
ਤੇ ਮੁੱਲ ਕੀ ਆ ਭਰਾ ਫਿਰ ਕੱਚੀ ਕੱਚੀ?
ਬਾਈ ਮੁੱਲ ਕਰਾਉਣ ਨੂੰ 90 92 ਜਿੰਨਾ ਮਰਜ਼ੀ ਬੰਦਾ ਕਰਾ ਲੇ, 77,000 ਰੁਪਏ ਲਵਾਂਗੇ।
ਚੱਕ ਬਾਈ।
ਉਹਦੀ ਛੋੜ ਹੀ ਹੋਣੀ ਆ ਮਰਜ਼ੀ ਦੀ।
ਜਮਾ ਜਾਇਜ਼।
ਹਾਂ, ਜਿਹਨੂੰ ਪੁੱਗੂ ਬਈ ਉਹ ਫੋਨ ਲਾ ਲੇ, ਦੂਜਾ ਲਾਵੇ ਆਪਾਂ ਨੂੰ ਕੋਈ ਡਰ ਨਹੀਂ ਇਹਦਾ ਯਾਰ ਹਨਾ। ਸਵਾ ਕੇ ਵੇਚਦਾ, 90 92 ਹਜ਼ਾਰ ਦੀ ਵੱਛੀ ਆ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, 77,000 ਦੀ ਵੈੜ ਬਾਈ ਕਹਿੰਦਾ।
ਹਾਂ, ਜਿਹਨੇ ਬਈ ਯਾਰ ਊਂ ਕਹਿਣਾ ਵੀ ਅਗਲਾ ਕਹਿੰਦਾ ਮੰਗਿਆ, ਉਹਦੇ ਲਈ ਵੀ 90 ਹੀ ਆ ਬਾਈ ਮੁੱਲ।
ਸਹੀ ਆ।
ਠੀਕ ਹੈ, ਆਪਾਂ ਨੇੜੇ ਲਾ ਕੇ ਅਗਲੇ ਨੂੰ ਤਾਂ ਦੱਸਦੇ ਵੀ ਆਪਾਂ ਇੰਨੇ ਦੀ ਦੇਣੀ ਆ, 2 ਰੁਪਏ ਆਉਂਦੇ ਆ।
ਸਹੀ ਗੱਲ ਆ।
ਲੈ ਠੰਡੀ ਸੀਲ ਦੀ, ਥਣਾਂ ਦੀ, ਭਾਰ ਭੂਰ ਦੀ ਫੁੱਲ ਗਰੰਟੀ ਕੋਈ ਲੈ। ਬਣਦੀ ਬੁਣਦੀ ਦੇਖੀ ਡਾਕਟਰਾ ਤੂੰ।
ਸਹੀ ਗੱਲ ਆ ਬਈ। ਵੈੜ ਇਹ ਵੀ ਚੰਗੀ ਆ, ਗੱਭਣ।
ਵੈੜਾਂ ਬਈ ਤਿੰਨੇ ਹੀ ਚੰਗੀਆਂ, ਪੂਰੀਆਂ ਕੁਆਲਿਟੀ ਵਾਲੀਆਂ ਲੈ।
ਕੋਈ ਅੰਤ ਹੀ ਨਹੀਂ ਬਾਈ, ਸੂਈ ਸਵਾਈ ਆ, ਬੱਚਾ ਲੇਵਾ ਦੇਖੋ ਲੈ, ਪੱਟ ਤੋਂ ਓਨਾ ਹੀ ਮੂਹਰੇ ਆ,
ਫੁੱਟਬਾਲ ਹੀ ਆ ਥੱਲੇ ਦਾ ਬਾਈ। ਓਨਾ ਹੀ ਮਗਰ, ਪਿੱਠ ਪੁੱਠ ਦੀ ਪੂਰੀ ਚੰਗੀ ਵੱਛੀ ਆ ਬਾਈ।
ਆ ਵੀ ਵੈੜ ਚੰਗੀ ਆ, ਸੂਈ ਸਵਾਈ ਆ, ਮੁੱਲ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ।
ਬਹੁਤ ਚੰਗੀ ਆ ਬਾਈ ਇਹ ਵੀ।
ਧੰਨਵਾਦ ਵੀਰੇ।